ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਾਈ ਫੇਰ ਆਏ ਆ ਕੋਟ ਭਾਈ ਵਾਲੇ ਆਉਨੇ ਪੱਠੇ ਵੱਢ ਕੋਲੇ। ਪਹਿਲਾਂ ਜਿਵੇਂ ਬਾਈ ਨੇ ਮੂੰਗੀ 'ਚ ਵੀ ਤਰੱਕੀ ਕਰ ਲਈ ਸੀ ਪੂਰੀ ਹਨਾ, ਬਹੁਤ ਚੰਗੀ ਮੂੰਗੀ ਹੋਈ ਸੀ, ਤੇ ਅੱਜ ਇਹਦਾ ਵਿਖਾਉਣੇ ਨਰਮੇ ਵਾਲਾ ਖੇਤ। ਆਹ ਰੌਣਕਾਂ ਲੱਗੀਆਂ ਪਈਆਂ ਬਾਈ ਪੂਰੀਆਂ, ਪਹਿਲਾਂ ਦੇਖ ਲਓ। ਬਾਈ ਕੀ ਬੀਜਿਆ ਸੀ ਇਹ?
ਇਹ ਬਈ ਘਾਹ ਦੀ ਨਵੀਂ ਕਿਸਮ ਆਈ ਆ ਇਹ।
ਅੱਛਾ।
ਇਹ ਬੀਜੀ ਸੀਗੀ।
ਹਾਂ।
ਇਹ ਨਰਮਾ ਨੁਰਮਾ ਉੱਗ ਆਇਆ ਮਾੜਾ ਮੋਟਾ ਜਿਹਾ।
ਅੱਛਾ।
ਤੇ ਹੁਣ ਦੋਨੇ ਹੀ ਪਾ ਲਏ।
ਨਹੀਂ, ਕਿਸਾਨ ਤੂੰ ਪੂਰਾ ਤਗੜਾ ਹੀ ਯਾਰ, ਸਾਰੇ ਕੰਮਾਂ 'ਚ ਹੀ ਆਹ ਹਾਲ ਆ ਤੇਰਾ।
ਹਾਂ, ਆਪਣਾ ਟਾਰਗੇਟ ਹੀ ਇਹ ਆ ਵੀ ਆਪਾਂ ਉੱਚ ਪੱਧਰੀ ਦਾ ਅਸਫਲ ਕਿਸਾਨ ਬਣਨਾ, ਕਿਉਂਕਿ ਸਫਲ ਤਾਂ ਹਰੇਕ ਹੀ ਬਣ ਰਿਹਾ।
ਅੱਛਾ।
ਆਪਣਾ ਮਕਸਦ ਇਹ ਆ ਵੀ ਅਸਫਲ ਕਿਸਾਨ ਬਣਨਾ।
ਅੱਛਾ।
ਕਿਉਂਕਿ ਤੂੰ ਹਰੇਕ ਹੀ ਹੁਣ ਜਿਹੜਾ ਬੰਦਾ ਸਫਲ ਕਿਸਾਨ ਕੋਲ ਜਾਂਦਾ, ਤੇ ਆਪਾਂ ਇੱਕ ਨਵੀਂ ਵੈਰਾਈਟੀ ਪੈਦਾ ਕਰ ਰਹੇ ਹਾਂ ਸਫਲ ਕਿਸਾਨਾਂ ਦੀ।
ਬਾਈ ਗਾਲਾਂ ਬਹੁਤ ਕੱਢਦੇ ਫੇਸਬੁੱਕ ਤੇ ਲੋਕ।
ਵੀ ਨਹੀਂ ਕੱਢੀ ਜਾਂਦੇ, ਉਹ ਤਾਂ ਹੇਟਰ ਆ, ਉਹ ਤਾਂ ਮੱਚਦੇ ਆ ਮਿਹਨਤ ਤੋਂ।
ਹੈਂ? ਤੇਰੇ ਵਰਗਿਆਂ ਨੂੰ ਗਾਲਾਂ ਬਹੁਤ ਕੱਢਦੇ ਆ ਯਾਰ।
ਉਹ ਤਾਂ ਮੱਚਦੇ ਆ ਮਿਹਨਤ ਤੋਂ। ਆ ਮਾੜਾ ਮਾੜਾ ਬੰਦਾ ਇਹ ਘਾਹ ਕਰ ਲੂਗਾ ਯਾਰ?
ਤੇ ਆ ਹੁਣ ਨਹੀਂ, ਆ ਕਿਵੇਂ ਇੰਨਾ ਸੋਹਣਾ ਘਾਹ ਖੜਾ ਇਹ ਹੋਇਆ ਕਿਵੇਂ ਨਰਮੇ 'ਚ ਬਈ ਯਾਰ?
ਆਹ ਵੇਖ ਤੂੰ। ਇਹ ਬਸ ਬਈ ਪਾਣੀ ਪੂਣੀ ਲਾਈ ਗਏ ਵੱਧ, ਤੇ ਗੌਰ ਕਰਦੇ ਨਹੀਂ ਸੀ, ਭੱਜ ਕੇ ਘਰੇ ਜਾ ਵੜਦੇ ਸੀਗੇ ਭਰ ਕੇ, ਤੇ ਮੁੜ ਕੇ ਸੀਲਰ ਮਾਰਨ ਦੇ ਸੀ, ਉੱਤੋਂ ਪਾਣੀ ਲਾ ਦਿੰਦੇ ਸੀਗੇ, ਤੇ ਫਿਰ ਐਂ ਹੁਣ ਪੂਰਾ ਹਸੀਨ ਘਾਹ ਹੋ ਗਿਆ।
ਹੂੰ। ਅੱਛਾ। ਹੂੰ।
ਤੇ ਮਾਰਨ ਬਈ ਆਏ ਆ ਯਾਰ, ਹੁਣ ਨਰਮੇ ਨਾਲੋਂ ਸੋਹਣਾ ਮੈਨੂੰ ਘਾਹ ਲੱਗੀ ਜਾਂਦਾ।
ਨਹੀਂ, ਹੁਣ ਇਹਨੂੰ ਮਾਰਦਾ ਕਿਉਂ ਨਹੀਂ, ਸਪਰੇਅ ਸਪਰੂ ਕਰਦੇ? ਅੱਛਾ।
ਕਦੇ ਸੋਚਦਾ ਵੀ ਨਰਮੇ ਦੇ ਟੂਸਿਆਂ ਤੇ ਮਾਰਦਾ ਰਾਉਂਡ ਅਪ ਜੀ ਤੇ ਘਾਹ ਖੜਾ ਰਹਿਣ ਦੇ, ਉਹ ਤਾਂ ਵੱਢੀ ਜਾਂਦੇ ਆ ਹੁਣ ਯਾਰ, ਘਾਹ ਸੋਹਣਾ ਲੱਗਦਾ ਜੀ, ਨਹੀਂ ਦਿਲ ਨਹੀਂ ਮੰਨਦਾ ਵੀ ਇਸ਼ਕ ਜਿਹਾ ਹੋ ਗਿਆ ਇਹਦੇ ਨਾਲ ਵੀ ਨਾ ਵੱਢ ਕੇ ਇਹਨੂੰ ਆ ਨਾ ਸਪਰੇਅ ਮਾਰ ਕੇ।
ਹੂੰ। ਅੱਛਾ। ਨਹੀਂ, ਹੋਰ ਵੀ ਲੋਕ ਦਿੰਦੇ ਆ ਸੇਵਾ ਦਾ ਮੌਕਾ, ਲੈ ਜਾਂਦੇ ਆ ਵੱਢ ਕੇ?
ਹਾਂ ਹਾਂ, ਆਪਾਂ ਬਈ ਕਿਸੇ ਨੂੰ ਕੋਈ ਜਵਾਬ ਨਹੀਂ ਗਾ, ਤੇ ਲੋਕ ਦੁਆ ਦਿੰਦੇ ਆ, ਦੁਆ ਨਾਲ ਹੀ ਜ਼ਿੰਦਗੀ ਆ, ਤੇ ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਵਾਧੂ ਆਪਾਂ ਲੋਕਾਂ ਦਾ ਕਰੀ ਜਾਂਦੇ ਆ ਨਾਲ।
ਹਾਂ। ਅੱਛਾ।
ਬਾਕੀ ਨਿਊਟ੍ਰੀਸ਼ਨ ਵੈਲਿਊ ਬਾਹਲੀ ਆ ਇਹਦੀ ਘਾਹ ਦੀ, ਤੇ ਦੁੱਧ ਵੱਧ ਗਏ ਪਸ਼ੂ ਇਹਦੇ ਨਾਲ।
ਅੱਛਾ।
ਬਸ ਬਹੁਤ ਚੰਗੀ ਚੀਜ਼ ਹੈ। ਮੈਂ ਹਰੇਕ ਨੂੰ ਸਲਾਹ ਦਊਂਗਾ ਵੀ ਨਰਮੇ 'ਚ ਬਈ ਆਹ ਘਾਹ ਕਾਮਯਾਬ ਕੋਈ ਨਰਮੇ ਤਾਂ ਕੀ ਹੈ, ਨਹੀਂ ਨਰਮੇ ਦਾ ਕੀ ਹੈ, ਇਹ ਤਾਂ ਫੇਲ
ਬਈ ਨਰਮਾ ਤਾਂ ਨਹੀਂ ਹੋਣਾ ਫਿਰ ਜੇ ਐਂ ਹਾਲ ਰਿਹਾ ਤਾਂ। ਜੇ ਇੱਕ ਮੀਂਹ ਪੈ ਗਿਆ ਮੈਨੂੰ ਲੱਗਦਾ ਨਰਮਾ ਦਿਸਣਾ ਨਹੀਂ ਤੇਰਾ।
ਨਹੀਂ ਪਤਾ, ਸਾਡਾ ਤਾਂ ਗੋਲ ਹੀ ਘਾਹ ਰਹਿ ਗਿਆ ਹੁਣ।
ਅੱਛਾ।
ਨਰਮੇ ਤਾਂ ਸਾਡੇ ਲਈ ਵੈਲਿਊ ਹੈ ਨਹੀਂ ਗੀ, ਨਰਮਾ ਤਾਂ ਨੁਕਸਾਨ ਕਰਦਾ, ਘਾਹ ਵੱਢਣਾ ਔਖਾ ਸਾਨੂੰ।
ਇਹਦਾ ਸਾਈਲੇਜ ਵੀ ਪਾ ਸਕਦੇ ਹੋ ਨਰਮੇ ਦਾ?
ਹਾਂ ਹਾਂ, ਇਹਦੇ 'ਚ ਪ੍ਰੋਟੀਨ ਦੀ ਮਾਤਰਾ ਮੱਕੀ ਨਾਲ ਹੀ ਵੱਧ ਹੁੰਦੀ ਹੈਗੀ।
ਅੱਛਾ।
ਪ੍ਰੋਟੀਨ ਹੋ ਗਿਆ ਇਹ 'ਚ, ਕਾਰਬੋਹਾਈਡਰੇਟਸ ਤੇ ਓਮੇਗਾ 3। ਹੁਣ ਜਿਹੜਾ ਮੱਛੀ ਦੇ ਤੇਲ 'ਚ ਕੁਛ ਹੁੰਦਾ, ਉਹੀ ਕੁਛ ਆਹ ਚੀਜ਼ ਦੇ, ਜਿਵੇਂ ਹੁਣ ਆਹ ਟੂਸਾ ਘਾਹ ਦਾ,
ਹਾਂ। ਕੀ ਹੈ ਇਹਦੇ ਚ?
ਜਿਹੜੀ ਚੀਜ਼ ਮੱਛੀ ਦੇ ਤੇਲ 'ਚ ਹੁੰਦੀ ਆ, ਓਮੇਗਾ 3, ਓਮੇਗਾ 6, ਜਿਹਦੇ ਕਰਕੇ ਪਸ਼ੂ ਨਹੀਂ ਨਹੀਂ, ਭੂਰੀ ਨਹੀਂ ਸੋਚਾ।
ਹਾਂ। ਨਹੀਂ, ਆਹ ਤਾਂ ਬਈ ਭੋਰਤੀ ਯਾਰ।
ਤੇ ਜਿਹੜੇ ਤੱਤ ਹੁੰਦੇ ਆ ਉਹ ਸਾਰੇ ਆਹ ਚੀਜ਼ 'ਚ ਹੈਗੇ ਬਹੁਤ ਜ਼ਿਆਦਾ।
ਨਹੀਂ, ਆਹ ਤਾਂ ਨਹੀਂ ਤੇਰੀ ਚੱਲਣੀ, ਇਹ ਨਹੀਂ ਚੱਲਦਾ।
ਰੁੜਨੀ ਨਹੀਂ ਇਹ, ਚੱਲ ਕੋਈ ਨਹੀਂ। ਠੀਕ ਹੈ, ਹੋਰ ਦੱਸੋ।
ਹੁਣ ਫਿਰ ਆਈਂ ਰਹੂਗਾ ਇਹ ਘਾਹ?
ਇਹ ਹਾਂ ਆਈਂ ਬਈ, ਇੱਧਰ ਆਪਾਂ ਹੁਣ ਰੇਹ ਪਾ ਦੇਣੀ ਆ।
ਬਾਈ ਜੀ, ਜੇ ਕਿਸੇ ਨੇ ਵੱਢਣ ਆਉਣਾ ਹੋਵੇ ਘਾਹ, ਦੂਰੋਂ ਨੇੜੋਂ ਕੋਈ ਭਰਾ ਹੈਗਾ, ਗੱਡੀ ਆਪਦੀ ਲਿਆਉਂਦਾ ਤੇ ਲਿਜਾ ਲੋਕੇਸ਼ਨ ਦੱਸਿਓ ਖੇਤ ਦੀ।
ਹਾਂ ਹਾਂ, ਹਾਂ ਹਾਂ, ਦੋ ਟਰੱਕ ਭਰਾ ਦੇ ਬਾਈ ਆਪਾਂ ਮਹਾਰਾਸ਼ਟਰ ਗਏ ਆ ਆਪਣੇ। ਲੋਕੇਸ਼ਨ ਬਾਈ ਆਪਣੀ ਇਹ ਹੈਗੀ ਆ ਕਰਮਗੜ੍ਹ ਛਤਰਾ ਰੋਡ ਤੇ ਕੋਟ ਭਾਈ ਤੋਂ, ਤੇ ਆਪਾਂ ਫਾਰਮ ਤਿਆਰ ਕਰ ਦੇਣਾ ਗਾ ਉਹਨੂੰ।
ਅੱਛਾ।
ਬਾਕੀ ਦੋ ਟਰੱਕ ਨਹੀਂ ਮਿਲਦਾ ਬਾਈ।
ਬਾਈ ਇਹ ਜਿਹਾ ਘਾਹ ਨਹੀਂ ਮਿਲਦਾ ਕਿਤੇ, 4-4 ਫੁੱਟ ਦਾ ਘਾਹ ਜਮਾਂ ਕੱਚਾ ਘਾਹ ਪੂਰਾ।
ਹਾਂ, ਕੱਚਾ ਘਾਹ ਇਹ ਪੱਕਦਾ ਨਹੀਂ ਆਹੀ ਰਹੂਗਾ ਇਹ।
ਪਸ਼ੂਆਂ ਨੂੰ ਪਾਓ, ਬੱਕਰੀਆਂ ਨੂੰ ਪਾਓ ਤੇ ਇੱਥੋਂ ਲਿਜਾ ਸਕਦੇ ਹੋ।
ਹਾਂ, ਪਹਿਲਾਂ ਫ੍ਰੀ ਸੀਗਾ ਬਾਈ, ਹੁਣ ਆਪਾਂ ਇਹਦਾ ਉਹ ਕਰਤਾ ਮੁੱਲ।
ਫ੍ਰੀ ਵਢਾਉਣੇ ਹੋ ਬਾਈ? ਨਹੀਂ, ਇਹਦਾ ਧੱਕਾ ਯਾਰ।
ਹੁਣ ਬਾਈ 300 ਨੂੰ ਕੁਆਂਟਲ ਆ ਇਹ।
ਨਰਮਾ ਵੀ ਸਵਾਰੂ ਅਗਲਾ ਤੇਰਾ।
ਨਹੀਂ ਨਹੀਂ, ਨਰਮੇ ਤਾਂ ਆਪਣੀ ਵੈਲਿਊ ਹੀ, ਨਰਮਾ ਤਾਂ ਪੱਟ ਤਾਂਗੇ ਜੇ ਹੋਰ ਚਾਰ ਦਿਨਾਂ ਨੂੰ ਚਾਹੀਦਾ ਤਾਂ।
ਆਹ ਦੇਖੋ ਬਈ, ਜਿੱਥੋਂ ਜਿੱਥੋਂ ਵੱਢਿਆ ਘਾਹ ਨਰਮਾ ਹੈ ਖੜਾ ਵਧੀਆ।
ਨਹੀਂ, ਨਰਮਾ ਦਾ ਡਿੱਕਾ ਲਾਈ ਜਾਂਦਾ ਘਾਹ।
ਤੇ ਇਹੋ ਜਿਹੇ ਵੀ ਸਫਲ ਕਿਸਾਨ ਆ ਜਿਹੜੇ ਨਰਮੇ ਦੀ ਖੇਤੀ ਨੂੰ ਪਿਛਾਂਹ ਲਿਜਾ ਰਹੇ ਆ।
ਨਹੀਂ ਨਹੀਂ ਬਈ, ਨਰਮਾ ਹੁਣ ਆਉਣ ਵਾਲਾ ਸਮਾਂ ਘਾਹ ਦਾ ਹੀ ਆ। ਲੋਕੀ ਦੇਖ ਲਈ ਝੋਨੇ 'ਚ ਵੀ ਆਹ ਘਾਹ ਕਾਮਯਾਬ ਕਰਿਆ ਕਰਨਗੇ। ਹੁਣ ਬਾਈ ਦਾ ਫੋਨ ਆਇਆ ਸੀ ਮਹਾਰਾਸ਼ਟਰ ਚੋਂ, ਆਂਹਦਾ ਵੀ ਟਰੱਕ ਭੇਜ ਸਾਡੇ ਫਾਰਮ 'ਚ ਇਹਦਾ।
ਇਹ ਤਾਂ ਗੱਪ ਆ ਯਾਰ।
ਨਹੀਂ ਨਹੀਂ, ਮੈਂ ਤੈਨੂੰ ਸਕਰੀਨਸ਼ਾਟ ਦਿਖਾ ਦੂੰਗਾ।
ਨਹੀਂ ਨਹੀਂ।
ਤੇ ਉਹ ਹੁਣ ਆਪਾਂ ਵੱਢ ਕੇ ਤੇ ਭੇਜਾਂਗੇ। ਲੇਬਰ ਦੀ ਕਮੀ ਹੈ, ਲੇਬਰ ਨਹੀਂ ਮਿਲ ਰਹੀ, ਨਹੀਂ ਤਾਂ ਟਰੱਕ ਦਾ ਆਪਾਂ ਦੋ ਭਰਾਂ ਦੇ ਹੁਣ ਇਹ ਤੇ ਸਪਰੇਅ ਕਰਾਂਗੇ ਦੂਜੀ ਤਾਕਤ ਵਾਲੀ।
ਅੱਛਾ।
ਇਹ ਘਾਹ ਦੁਬਾਰਾ ਫੁੱਟ ਖੜੇ ਇਹ।
ਚੱਲ ਠੀਕ ਆ ਬਾਈ, ਤੂੰ ਤਾਂ ਹੁਣ ਗੱਪ ਰੋੜਨ ਲੱਗ ਗਿਆ ਯਾਰ।
ਹਾਂ।
ਚੰਗਾ, ਧੰਨਵਾਦ।
ਨਹੀਂ ਨਹੀਂ ਬਾਈ, ਠੀਕ ਆ।